ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਿੱਖਾਂ ਵਾਲੇ ਦੇ ਵਿੱਚ। ਸਿੱਖਾਂ ਵਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਗਿਆ ਤੇ ਜਿਹੜਾ ਚਮੇਲੀ ਨੰਗਲ ਨੇੜਲੇ ਪਿੰਡ ਹੈ ਇਸ ਪਿੰਡ ਦੇ ਮਿੱਤਰੋ। ਤੇ ਜਦੋਂ ਆਪਾਂ ਬਾਬੇ ਕਾਲੇ ਮਹਿਰ ਦੇ ਆਉਂਦੇ ਆ ਮੱਥਾ ਟੇਕਣ ਦੇ ਲਈ ਤਾਂ ਤੁਹਾਨੂੰ ਪਤਾ ਹੀ ਆ ਸਾਰਾ ਬੀੜ ਸਿੱਖਾਂ ਵਾਲਾ ਇੱਥੇ ਜੇ ਕਰਕੇ ਬਾਬੇ ਦੀ ਜਗ੍ਹਾ ਵਾ। ਉੱਥੋਂ ਨਾਲ ਹੀ ਟਾਵਰ ਦੇ ਕੋਲੋਂ ਸਿੱਧੀ ਸੜਕ ਮੁੜਦੀ ਆ, ਸਿੱਖਾਂ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਪਿੰਡ ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਬਾਹਰ ਖੇਤਾਂ ਦੇ ਵਿੱਚ ਬਾਈ ਸੁਖਦੀਪ ਦੇ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਬਾਈ ਦਾ ਦੋ ਜਾਨਵਰ ਵਿਕਾਊ ਆ ਤੇ ਇੱਕ ਹੈਗੀ ਆ ਮਿੱਤਰੋ ਜੀਪ। ਤਿੰਨ ਚੀਜ਼ਾਂ ਵਿਖਾਉਣੀਆਂ ਤੁਹਾਨੂੰ। ਪਹਿਲਾਂ ਗਾਵਾਂ ਦੀ ਡਿਟੇਲ ਆ ਪਿੰਡ ਤੇ ਜੀਪ ਵੇਖਾਂਗੇ। ਜੀਪ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਸ਼ੌਂਕ ਨੂੰ ਲੈਣੀ, ਕਮਾਲ ਦੀ ਤੁਹਾਨੂੰ ਜੀਪ ਵੀ ਵਿਖਾਉਣੀ ਇੱਕ ਬਣੀ ਬਣਾਈ ਮੋਡੀਫਾਈ ਹੋਈ। ਤੇ ਆਜੋ ਪਹਿਲਾਂ ਗਾਵਾਂ ਬਾਰੇ ਜਾਣਦੇ। ਸਤਿ ਸ਼੍ਰੀ ਅਕਾਲ ਸੁਖਦੀਪ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਵੀਰੇ, ਵਧੀਆ ਜੀ, ਬਿਲਕੁਲ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਬਾਈ? ਚਲੋ ਸ਼ੁਕਰ ਹੈ। ਤੇ ਕੰਮ ਫਿਰ ਮੇਰੇ ਵੀਰੇ ਨੇ ਕਰਤਾ ਸ਼ੁਰੂ ਹੈ, ਤੇ ਕਿੰਨੇ ਚਿਰ ਤੋਂ ਕਰਤਾ ਸ਼ੁਰੂ ਹੋਣਾ?
ਹਾਂਜੀ ਹਾਂਜੀ ਬਾਈ ਜੀ। ਕੰਮ ਤਕਰੀਬਨ ਬਾਈ ਜੀ ਵੀਹ ਕੁ ਦਿਨਾਂ ਤੋਂ ਸ਼ੁਰੂ ਹੈ ਜੀ।
ਚਲੋ ਸ਼ੁਕਰ ਹੈ ਬਾਈ। ਤੇ ਸੁਖਦੀਪ ਪਹਿਲਾਂ ਬਾਈ ਕੀ ਚੱਕਰ ਪੈ ਗਿਆ ਸੀ?
ਹਾਂਜੀ। ਪਹਿਲਾਂ ਵੀਰੇ ਮੈਨੂੰ ਥੋੜ੍ਹੀ ਜਿਹੀ ਬੈਕ ਦੀ ਪ੍ਰੋਬਲਮ ਆ ਗਈ ਸੀ, ਉਹਦੇ ਆਪਰੇਟ ਹੋਣੇ ਕਰਕੇ ਕੰਮ ਬੰਦ ਕਰਤਾ ਸੀਗਾ ਜੀ।
ਠੀਕ ਆ, ਹੁਣ ਸੈੱਟ ਆ ਵੀਰੇ? ਓਕੇ, ਚਲੋ ਸ਼ੁਕਰ ਆ ਭਰਾਵਾ।
ਹਾਂਜੀ, ਬਿਲਕੁਲ ਠੀਕ ਹੈ ਜੀ। ਹਾਂਜੀ
ਬਾਈ ਦਾ ਬਹੁਤ ਵਧੀਆ ਫਾਰਮ ਹੁੰਦਾ ਸੀ, ਫਿਰ ਬਾਈ ਨੂੰ ਆਪਰੇਟ ਕਰਨ ਦੇ ਮਨ ਕੈਂਸਲ ਕਰਨ ਵਾਲਾ ਸੱਟ ਤਾਂ ਇੱਕ ਵਾਰੀ ਤਾਂ ਵੇਚਤਾ ਹੀ ਸਾਰਾ ਸਮਾਨ ਮਾਲ ਮੂਲ ਹਨਾ, ਕਿ ਮਈਆਂ ਹੀ ਰੱਖੀਆਂ ਸੀ ਦੋ ਚਾਰ ਕੱਲੇ ਕਿ ਗਾਈਆਂ ਰੱਖੀ ਰੱਖੀ?
ਹਾਂਜੀ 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 ਹਾਂਜੀ। ਨਹੀਂ, ਗਾਈਆਂ ਵੀ ਸੀਗੀਆਂ ਨਾਲ, ਘਰ ਜੋਗੇ ਸੀਗਾ ਜੀ ਮੇਰਾ।
ਠੀਕ ਹੈ ਵੀ, ਠੀਕ ਆ। ਅੱਛਾ ਸੁਖਦੀਪ ਭਾਈ, ਅੱਜ ਆਪਾਂ ਦੋ ਜਾਨਵਰ ਵਿਖਾਉਣੇ ਆ ਦਰਸ਼ਕਾਂ ਨੂੰ ਹਨਾ, ਤੇ ਗਾਈਆਂ ਫਿਰ ਹੁਣ ਚੜ੍ਹਦੀ ਤੋਂ ਚੜ੍ਹਦੀ ਆਇਆ ਕਰੂਗੀ।
ਹਾਂਜੀ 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 ਬਾਈ ਜੀ।
ਮੈਂ ਮੰਨ ਲਾ ਅਗਰ ਸਟੇਟ ਦਾ ਜੇ ਕੋਈ ਭਰਾ ਨੇ ਲੈਣੀਆਂ ਹੁਣ ਤੇ ਮੰਨ ਲਾ ਕਰ ਲਵੇ ਰਾਬਤਾ ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ ਵੀਰੇ, ਆਹ ਗਾਂ ਆ ਜਿਹੜੀ ਵੈੜ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਬਾਈ ਜੀ ਦੂਸਰਾ ਸੂਆ ਸੂਈ ਹੈ ਜੀ, ਦੰਦੋਂ ਛੇ ਦੰਦ ਆ ਜੀ।
ਜੀ ਛੇ ਦੰਦ, ਠੀਕ ਆ।
ਹਾਂਜੀ, ਤੇ ਬਾਈ ਜੀ ਇਹਨੇ ਪਹਿਲਾਂ ਨੇ ਦੁੱਧ ਪੱਚੀ ਛੱਬੀ ਕਿਲੋ ਪਾਇਆ, ਇਸ ਵਕਤ ਇਹਦੇ ਥੱਲੇ ਤਿਆਰ ਬੌਲਾ ਵੀਹ ਪਲੱਸ ਹੈਗਾ ਜੀ।
ਹੁਣ ਬੋਲਾ ਹੀ ਤਿਆਰ ਆ ਇਹਦੇ ਤੋਂ ਵੀਹ ਤੋਂ ਬਾਹਰ।
ਹਾਂਜੀ, ਆਰਾਮ ਨਾਲ ਮਾਰੂਗੀ ਬਾਈ ਜੀ।
ਐਤਕੀ ਤਾਂ ਤੀਹ ਨੂੰ ਹੱਥ ਮਾਰ ਜੂ ਬਾਈ। ਠੀਕ ਹੈ ਵੀਰੇ। ਮਗਰ ਬੱਚਾ ਆ ਗਿਆ ਕਿ ਬੱਚੀ ਬਾਈ?
ਮਗਰ ਬੱਚਾ ਬਾਈ ਜੀ ਇਹਦੇ, ਅੱਜ ਸੂਈ ਨੂੰ ਚਾਰ ਦਿਨ ਹੋ ਗਏ ਜੀ।
ਠੀਕ ਹੈ ਵੀਰੇ। ਅੱਛਾ ਚਾਰ ਦਿਨ ਹੋ ਗਏ। ਸੀਮਨ ਕਿਹੜੇ ਦੀ ਹੈ ਵੀਰੇ ਬਾਈ ਇਹ ਸੁਖਦੀਪ ਬਾਈ?
ਸੀਮਨ ਨਹੀਂ ਬ੍ਰਦਰ, ਮੈਂ ਕਨਫਰਮ ਨਹੀਂ ਕੀਤਾ ਵੀ ਕਿਹੜੇ ਦੀ ਹੈਗੀ।
ਠੀਕ ਹੈ ਬਾਈ। ਅੱਛਾ ਲਈ ਫਾਰਮ ਚ ਹੀ ਹੈ ਕਿ ਘਰੋਂ ਆਈ?
ਫਾਰਮ 'ਚ ਹਾਂਜੀ ਬਾਈ ਜੀ, ਦੋਨੇ ਫਾਰਮ ਦੇ ਬੜਾ ਬਿਲਕੁਲ ਬਹੁਤ ਵਧੀਆ ਜੀ।
ਅੱਛਾ, ਚਵਾਈ ਚਵਾਈ ਦੀ ਕਿਵੇਂ ਹੈ ਵੀਰੇ? ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂਜੀ।
ਅੱਛਾ ਸੂਆ ਦੂਜਾ ਸੂਈ ਹੈ। ਤੋਰੀ ਬਾਈ ਖੋਲੀ ਇਹਨੂੰ ਵੀਰੇ। ਠੀਕ ਆ। ਅੱਛਾ ਰੇਟ ਬਾਈ ਸੁਖਦੀਪ ਵੀਰੇ ਕੀ ਰਹੂਗਾ?
ਰੇਟ ਬਾਈ ਜੀ ਇਹ ਤਾਂ ਫੋਨ ਤੇ ਹੀ ਕਰਾਂਗੇ ਜੀ।
ਠੀਕ ਆ ਬਾਈ ਜੀ।
ਹਾਂਜੀ।
ਲੈ ਮਿੱਤਰੋ ਦੂਜਾ ਸੂਆ ਵੈੜ ਸੂਈ ਆ, ਚਾਰਾਂ ਦਿਨਾਂ ਦੀ ਸੂਈ, ਥੱਲੇ ਵੀਹ ਕਿਲੋ ਤੋਂ ਬਾਹਰ ਬਾਹਰ ਬੋਲਾ ਇਹਦੇ ਥੱਲੇ।
ਮੈਂ ਖੁਦ ਹੀ ਤੋਰਦਾ, ਖੁਦ ਹੀ ਤੋਰਦਾ।
ਹਾਂਜੀ ਹਾਂਜੀ, ਤੋਰ ਦੇ ਤੋਰ। ਲੈ ਮਿੱਤਰੋ ਮੈਂ ਤੁਹਾਨੂੰ ਬਾਈ ਹੀ ਤੋਰ ਕੇ ਵਿਖਾ ਦਿੰਦਾ ਆਪਾਂ ਨੂੰ, ਕਿਉਂਕਿ ਆਪਦਾ ਆਪਦਾ ਹਿਸਾਬ ਹੁੰਦਾ।
ਉਹ ਹੈ।
ਹਾਂ ਲੈ ਸੁਖਦੀਪ ਬਾਈ, ਮੁੜ ਦੇ ਵੀਰੇ। ਬਹੁਤ ਵਧੀਆ, ਥੱਲੋਂ ਥੱਲੋਂ ਬੜੀ ਤਿਆਰੀ ਹੈ ਹਨਾ ਬਾਈ।
ਹਾਂਜੀ ਬਾਈ।
ਹੂੰ ਸੁਖਦੀਪ ਬਾਈ, ਤੀਹ ਕਿਲੋ ਦੁੱਧ ਤਾਂ ਦੇਈ ਜਾਊ ਟੌਰਾਂ ਨਾਲ।
ਆਰਾਮ ਨਾਲ ਬਾਈ ਜੀ।
ਹੂੰ ਬਾ ਬੰਨ ਦਿਓ ਵੀਰੇ। ਵੱਛੀ ਵੁੱਛੀ ਹੁੰਦੀ ਤਾਂ ਹਨਾ, ਫਿਰ ਇਹਦੀ ਕੀਮਤ ਵੀ ਵੀਹ ਹਜ਼ਾਰ ਵੱਧ ਜਾਂਦੀ ਵੱਛੀ ਨਾਲ ਗਾਂ ਦੀ ਤਾਂ, ਕਿ ਨਹੀਂ ਵੀਰੇ?
ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ।
ਹੂੰ ਕਿਆ ਬਾਤ, ਚਵਾ ਚਵੂ ਚੰਗਾ ਲੱਗਿਆ ਸੁਖਦੀਪ ਬਾਈ?
ਬਹੁਤ ਵਧੀਆ ਬਾਈ ਜੀ।
ਓਕੇ ਦੀ ਰਿਪੋਰਟ ਆ ਹੈ।
ਹਾਂਜੀ, ਠੰਡੀ ਸੀਲ ਪੂਰੀ ਹੈ ਜੀ, ਕੋਈ ਇਦਾਂ ਦਾ ਨਹੀਂ ਹੈਗਾ ਇੱਥੋਂ।
ਠੀਕ ਆ ਵੀਰੇ। ਅੱਛਾ ਠੀਕ ਆ ਵੀਰੇ, ਐ ਮਰਾ ਲੂ ਧਾਰਾ ਵੀਰੇ ਕਿ ਨਹੀਂ ਮਰਾਉਂਦੀ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬਾਈ ਜੀ, ਜਿਵੇਂ ਮਰਜ਼ੀ ਮਾਰ ਦਿਓ।
ਮਾਰ ਦਿਓ ਮਣੀ ਦੋ ਦੋ ਫਿਰ ਥੱਲੇ ਮਾਰ ਦਿਓ, ਕੋਈ ਗੱਲ, ਧਰਤੀ ਦਾ ਹੀ ਦੁੱਧ ਆ,
ਵਾਹਿਗੁਰੂ। ਅੱਗੇ ਖੜ।
ਬੱਚਾ ਲਾਉਣਾ। ਅੱਛਾ ਭਾਲੀ ਆ ਇੱਧਰਲੀ ਸਾਈਡ ਤੋਂ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਹੈ ਵੀਰੇ। ਅੱਛਾ ਇਹ ਤਾਂ ਹੋ ਗਈ ਵੀਰੇ ਇੱਕ ਨੰਬਰ ਤੇ।
ਹਾਂਜੀ
ਦੋ ਨੰਬਰ ਤੇ ਇੱਕ ਗਾਂ ਹੋਰ ਖੜੀ ਹੈ ਵੀਰੇ,
ਹਾਂਜੀ ਬਾਈ ਜੀ, ਦੂਸਰੇ ਨੰਬਰ ਵਾਲੀ ਵੈੜ ਤੀਸਰਾ ਸੂਆ ਸੂੰਦੀ ਹੈ ਜੀ। ਦੂਸਰੇ ਸੂਏ ਉਹਨੇ ਪੰਜਾਹ ਪਲੱਸ ਦੁੱਧ ਪਾਇਆ ਹੋਇਆ ਜੀ।
ਪੰਜਾਹ ਤੋਂ ਬਾਹਰ ਬਾਹਰ ਦਿੱਤਾ ਹੋਇਆ।
ਹਾਂਜੀ ਹਾਂਜੀ।
ਅੱਛਾ ਵੀਰੇ ਕਿੰਨੇ ਦਿਨ ਪਏ ਆ ਹਜੇ ਉਹਦੇ?
ਇਹਦੇ ਸੂਣ ਦੇ ਸਤਾਰਾਂ ਦਿਨ ਪਏ ਆ ਜੀ ਬਾਕੀ।
ਹਜੇ ਗਿਣਤੀ ਮੁਤਾਬਕ ਫਿਰ ਤਾਂ ਬਾਈ ਥੱਲੋਂ ਦਾ ਪਲਾਟ ਬਣਾ ਦੂ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਤੇ ਇਹ ਕਿ ਇਹਦਾ ਕੋਈ ਸੀਮਨ ਸੂਮਨ ਦਾ ਰਿਕਾਰਡ ਹੈਗਾ ਵੀਰੇ ਕਿ ਨਹੀਂ?
ਥੱਲੋਂ ਬਾਈ ਜੀ ਹਜੇ ਤਾਂ ਲਾਉਣ ਦੋ ਕੁ ਦਿਨਾਂ ਦੀ ਹੈ ਬਾਈ ਜੀ। ਫਾਰਮ ਆਪਾਂ ਲੈ ਕੇ ਦੇ ਸਕਦੇ ਹਾਂ ਸਭ ਕੁਛ ਜੀ।
ਇਹਦਾ ਉਹਦਾ ਲੈ ਸਕਦੇ ਆਪਾਂ।
ਹਾਂਜੀ ਹਾਂਜੀ
ਠੀਕ ਹੈ ਬਾਈ, ਤੇ ਇਹ ਵੀ ਸਾਰਾ ਪ੍ਰੋਪਰ ਡਿਟੇਲ ਆ ਜਿਹੜੀ ਉਹ ਆਪਾਂ ਲੈ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ ਇੱਕ ਗੱਲ ਆ, ਇਹੋ ਜਿਹੀਆਂ ਗਾਈਆਂ ਦੋ ਹੀ ਰੱਖੀਆਂ ਹੁਣ ਟਿਕਾਣੇ ਦੀਆਂ ਹਨਾ, ਤੇ ਬਾਈ ਨਜ਼ਾਰਾ ਬਣ ਦੇਣਗੀਆਂ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੂੰ ਅੱਛਾ ਦਿਨ ਹਜੇ ਇਹਦੇ ਸਤਾਰਾਂ ਪਏ ਆ ਵੀਰੇ, ਤੇ ਇਹ ਫਿਰ ਵੀਰੇ ਮੰਨ ਲਾ ਇਹਦਾ ਪ੍ਰੋਪਰ ਰਿਕਾਰਡ ਆ ਜਿਹੜਾ ਉਹ ਆਪਾਂ ਅਗਲੇ ਨੂੰ ਲੈ ਕੇ ਦੇ ਦਿਆਂਗੇ।
ਹਾਂਜੀ ਬਾਈ ਜੀ। ਹਾਂਜੀ, ਲੈ ਕੇ ਦੇ ਸਕਦੇ ਹਾਂ।
ਠੀਕ ਆ ਬਾਈ, ਇਹਦਾ ਰੇਟ ਵੀ ਵੀਰੇ ਫੋਨ ਤੇ ਹੋਊਗਾ।
ਹਾਂਜੀ ਹਾਂਜੀ, ਰੇਟ ਦੋਨਾਂ ਦਾ ਹੀ ਫੋਨ 'ਤੇ ਕਰਾਂਗੇ ਜੀ।
ਠੀਕ ਹੈ, ਤੋਰ ਦਈਏ ਵੀਰੇ ਇਹਨੂੰ, ਕੱਢੀਏ ਬਾਹਰ ਨੂੰ, ਪਿਊਸ ਕਰੀ ਦੋ।
ਹਾਂਜੀ, ਤੋਰ ਦਿੰਦਾ।
ਲੈ ਮਿੱਤਰੋ ਪੰਜਾਹ ਲੀਟਰ ਦਾ ਰਿਕਾਰਡ ਜਿਹੜਾ ਦੂਜੇ ਸੂਏ ਦਾ ਇਹਦਾ ਰਿਹਾ ਕਰਮ ਵਾਲੀ ਦਾ। ਥੱਲੋਂ ਥੱਲੋਂ ਤਾਂ ਤੁਸੀਂ ਵੇਖੋ ਵੀ ਤੇਰੇ ਕਿਰਾਂ ਦੇ ਕਿਹੋ ਜਿਹਾ ਮੰਨ ਲਾ ਕਰਮ ਵਾਲੀ ਨੂੰ ਜਦੋਂ ਤਿਆਰੀ ਹੋਈ ਨਾ ਬਾਈ, ਤੇ ਇਲਾਕਾ ਗਾਂ ਨੂੰ ਵੇਖਣ ਜ਼ਰੂਰ ਆਊਗਾ। ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲੈਣ ਵਾਲੀ ਗਾਂ ਆ ਕਰਮਾਂ ਵਾਲੀ, ਕਿਉਂਕਿ ਬਾਈ ਹਜੇ ਇਹਦੇ ਦਿਨ ਸਤਾਰਾਂ ਪਏ ਆ ਤੇ ਸਤਾਰਾਂ ਦਿਨਾਂ ਦੇ ਵਿੱਚ ਤੇ ਦੋ ਚਾਰ ਵੀਹ ਦਿਨ ਦੀ ਕੱਚੀ ਬਣਦੇ ਵੀਰੇ। ਬਸ ਰੇਲ ਗੱਡੀ ਦਾ ਇੰਜਣ ਵੀ ਇਹਨੂੰ ਮੰਨ ਲਾ ਆਪਾਂ ਛੋਟਾ ਕਹਿ ਸਕਦੇ ਇਹਦੇ ਅੱਗੇ ਤਾਂ, ਕਰਮਾਂ ਵਾਲੀ ਦੇ ਅੱਗੇ ਐਡੀ ਉੱਚੀ ਲੰਮੀ ਆ ਗਾਂ। ਕਿਆ ਬਾਤ ਚੀਜ਼ ਆ ਮਿੱਤਰੋ। ਥੱਲੋਂ ਥੱਲੋਂ ਜਿਹੜੇ ਭਰਾ ਨੇ ਚੰਗੇ ਦੁੱਧ ਵਾਲੀ ਜਾਂ ਅਗਰ ਸਟੇਟ ਦੇ ਵਿੱਚ ਲੈ ਕੇ ਜਾਣੀ ਆ ਤਾਂ ਫਿਰ ਉਹਨੂੰ ਉਹ ਕੱਚੀ ਗਾਂ ਫੜਨ ਦਾ ਹਜੇ ਮੌਕਾ, ਕਿਉਂਕਿ ਕਈ ਵਾਰੀ ਭਰਾ ਅਗਰ ਸਟੇਟ ਵਾਲੇ ਹੁੰਦੇ ਆ ਜਿਹੜੇ ਉਹ ਕੱਚੀ ਗਾਂ ਲੈਂਦੇ ਹੁੰਦੇ ਆ, ਕਿਉਂਕਿ ਉਹਨਾਂ ਨੇ ਬਾਈ ਸਫ਼ਰ ਦੇ ਵਿੱਚ ਲਿਜਾਣੀ ਹੁੰਦੀ ਆ, ਜਿਵੇਂ ਜੰਮੂ ਹੋ ਗਿਆ, ਮੰਨ ਲਓ ਗੁਜਰਾਤ ਹੋ ਗਿਆ, ਇਹ ਚੀਜ਼ਾਂ ਇਹ ਗਾਵਾਂ ਨੂੰ ਵੱਧ ਪੈਂਦੀਆਂ ਹੁੰਦੀਆਂ।
ਠੰਡੀ ਸੀਲ ਬਹੁਤ ਬਾਈ ਜੀ, ਖੁੱਲ੍ਹਾ ਖੁੱਲ੍ਹਾ ਤਾਂ ਕਰਮ ਵਾਲੀ ਨੇ ਬਹੁਤ।
ਤੇ ਵੀਰੇ ਆਪਣੇ ਕੋਲ ਜੇ ਕੋਈ ਦੋਵੇਂ ਅਗਰ ਸਟੇਟ ਦਾ ਬੰਦਾ ਨੂੰ ਟਰਾਂਸਪੋਰਟ ਦਾ ਪ੍ਰਬੰਧ ਕਰ ਦਿਆਂਗੇ ਪਹੁੰਚਦਾ।
ਹਾਂਜੀ ਹਾਂਜੀ, ਬਿਲਕੁਲ ਸਾਰਾ ਕਰਕੇ ਦੇਵਾਂਗੇ ਬਾਈ ਜੀ।
ਠੀਕ ਹੈ ਵੀਰੇ।
ਹਾਂਜੀ
ਲੈ ਵੀ ਮਿੱਤਰੋ ਜਿਹੜੇ ਜੰਮੂ ਵਾਲੇ ਭਰਾ ਵਾ ਉਹਨਾਂ ਲਈ ਇਹ ਗਾਵਾਂ ਦੋਵੇਂ ਲਾਹੇਵੰਦ ਆ, ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਹੁਣ ਖਿੱਚਣੀਆਂ, ਹੁਣ ਲੈਣੀਆਂ, ਉਹਨਾਂ ਦਾ ਸੀਜ਼ਨ ਆ। ਤੇ ਬਾਕੀ ਬਾਈ ਫਿਰ ਹੁਣ ਕਹਿਣਾ ਹੀ ਕੀ ਆ। ਤੇ ਹੁਣ ਆ ਜਾਓ ਆਪਾਂ ਇੱਕ ਤੁਹਾਨੂੰ ਵਿਖਾਉਣੇ ਆ ਲੰਡੀ ਜੀਪ, ਆ ਜਾਓ। ਅੱਛਾ ਬਾਈ ਇੱਕ ਲੰਡੀ ਜੀਪ ਆਪਣੇ ਕੋਲੇ ਹੈ ਨਾ ਸੁਖਦੀਪ, ਇਹ ਫਿਰ ਕਿਹੜਾ ਮਾਡਲ ਆ ਸੁਖਦੀਪ ਬਾਈ?
ਹਾਂਜੀ ਬਾਈ ਜੀ। ਇਹ ਬਾਈ ਜੀ ਦੋ ਹਜ਼ਾਰ ਚ ਆਪਣਾ ਸੌਰੀ ਉੱਨੀ ਸੌ ਚੁਰਾਨਵੇਂ ਮਾਡਲ ਆ ਜੀ।
ਉੱਨੀ ਸੌ ਚੁਰਾਨਵੇਂ।
ਇੰਜਨ ਇਹਦੇ 'ਚ ਬਲੈਰੋ ਦਾ ਜੀ, ਟਰਬੋ ਹੈ ਜੀ।
ਠੀਕ ਹੈ, ਇੰਜਨ ਬਲੈਰੋ ਦਾ, ਮੋਡੀਫਾਈ ਬਹੁਤ ਘੈਂਟ ਹੋਈ ਹੋਈ ਹੈ ਨਾ, ਫੋਰ ਬਾਈ ਫੋਰ, ਚਲਾਈ ਚਲੂਈ ਦੀ ਓਕੇ ਆ ਜਾਵਾ ਵੀਰੇ।
ਹਾਂਜੀ ਹਾਂਜੀ, ਬਾਕੀ ਫੋਰ ਬਾਈ ਫੋਰ ਹੈ ਜੀ। ਹਾਂਜੀ, ਬਾਕੀ ਨੰਬਰ ਪਾਸਿੰਗ ਇਹਦਾ ਬਾਰ੍ਹਵੇਂ ਮਹੀਨੇ ਦੇ ਹੁਣ ਖਤਮ ਹੋਣਾ ਜੀ, ਇੱਕ ਮਹੀਨਾ ਪਿਆ।
ਠੀਕ ਆ, ਬਾਰ੍ਹਵੇਂ ਮਹੀਨੇ ਦੇ ਵਿੱਚ ਹੁਣ ਉਹਦੇ ਪਾਸਿੰਗ ਖਤਮ ਹੋ ਜੂਗੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਤੇ ਇਹਦਾ ਵੀਰੇ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਬਾਈ?
ਇਹਦਾ ਵੀ ਰੇਟ ਬਾਈ ਜੀ ਕੋਈ ਗੱਲ ਨਹੀਂ, ਫੋਨ 'ਤੇ ਕਰ ਲਾਂਗੇ ਆਪਾਂ।
ਫੋਨ ਤੇ। ਠੀਕ ਹੈ। ਲੈ ਮਿੱਤਰੋ ਜੇ ਕਿਸੇ ਸ਼ੌਂਕੀ ਭਰਾ ਨੇ ਲੈਣੀ ਹੈ ਨਾ ਤਿਆਰ ਹੋਈ ਜੀਪ, ਜਮਾਂ ਨਵੀਂ ਜੀਪ ਖੜੀ ਆ ਤੇ ਬਲੈਰੋ ਦਾ ਇੰਜਣ ਆ। ਐਵਰੇਜ ਤਾਂ ਵੀਹ ਬਾਈ ਦੀ ਹੋਊਗੀ ਬਾਈ?
ਆਰਾਮ ਨਾਲ ਬਾਈ ਚੌਵੀ ਪੱਚੀ ਦੇ ਐਵਰੇਜ ਕੱਢ ਜਾਂਦੀ।
ਠੀਕ, ਚੌਵੀ ਪੱਚੀ, ਠੀਕ ਆ ਬਾਈ। ਬਾਕੀ ਗੱਲਬਾਤ ਲਈ ਨੰਬਰ ਬਾਈ ਹੁਣਿਆਂ ਦਾ ਆਪਾਂ ਜਿਹੜਾ ਸਕਰੀਨ ਤੇ ਲਾਇਆ ਹੋਇਆ। ਸੁਖਦੀਪ ਬਾਈ, ਨੰਬਰ ਦੱਸਿਓ ਕਿਹੜਾ ਦੀ ਭਰਾ।
ਨੱਬੇ ਪੰਜ ਸੌ ਸਤਾਹਠ ਟ੍ਰਿਪਲ ਜ਼ੀਰੋ ਅਠਾਨਵੇਂ ਅਠਾਨਵੇਂ ਜੀ।
ਨੱਬੇ ਪੰਜ ਸੌ ਸਤਾਹਠ ਟ੍ਰਿਪਲ ਜ਼ੀਰੋ ਅਠਾਨਵੇਂ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਨਾਲ ਰਾਬਤਾ। ਕਿਹਾ ਮਿੱਤਰੋ, ਪਿੰਡ ਸਿੱਖਾਂ ਵਾਲਾ ਦਾ ਜਿਹੜਾ ਲੱਗਦਾ ਵਾ ਫਰੀਦਕੋਟ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।